ਆਪਾਂ ਨਵੇਂ ਨਵੇਂ ਹਾਏ ਵਿਆਹੇ ਵੇ, ਤੂੰ ਮੋਟਰ ਤੇ ਡੇਰੇ ਲਾਏ। ਆਪਾਂ ਨਵੇਂ ਨਵੇਂ ਹਾਏ ਵਿਆਹੇ ਵੇ, ਤੂੰ ਮੋਟਰ ਤੇ ਡੇਰੇ ਲਾਏ ਵੇ। ਕਹਿੰਦੀ ਏ ਤੇਰੀ ਰਾਣੀ ਵੇ, ਮੇਰੀ ਸੌਂਕਣ ਬਣ ਕੇ ਬਹਿ ਗਈ ਵੇ, ਤੇਰੀ ਮੋਟਰ ਖਸਮਾਂ ਖਾਣੀ। ਮੇਰੀ ਸੌਂਕਣ ਬਣ ਕੇ ਬਹਿ ਗਈ ਵੇ, ਤੇਰੀ ਮੋਟਰ ਖਸਮਾਂ ਖਾਣੀ। ਨੀ ਬੱਲੀਏ ਕਾਹਤੋਂ ਤੂੰ ਘਬਰਾਉਂਦੀ, ਬੱਤੀ 16 ਘੰਟੇ ਆਉਂਦੀ। ਨੀ ਪਾਲ ਕੇ ਝੋਨਾ ਮੰਜੀ ਤੇਰੇ ਕੋਲ ਡਾਹੁਣੀ ਨੀ। ਇਹ 6 ਮਹੀਨਿਆਂ ਦੀ ਮਿਹਨਤ ਬੱਲੀਏ ਆਪਣੇ ਹੀ ਕੰਮ ਆਉਣੀ ਨੀ। 6 ਮਹੀਨਿਆਂ ਦੀ ਮਿਹਨਤ ਬੱਲੀਏ ਆਪਣੇ ਹੀ ਕੰਮ ਆਉਣੀ ਨੀ। ਵੇ ਤੈਥੋਂ ਆ ਨਾ ਜਾਵੇ ਸੰਭਾਲੀ, ਠੇਕੇ ਤੇ ਲੈ ਲੈ ਖੱਤੇ 40, ਪੂਰਾ ਨਾ ਆਉਣਾ ਪਾਣੀ। ਵੇ ਮੇਰੀ ਸੌਂਕਣ ਬਣ ਕੇ ਬਹਿ ਗਈ ਵੇ, ਤੇਰੀ ਮੋਟਰ ਖਸਮਾਂ ਖਾਣੀ।